ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਦੋਸਤੋ, ਤੁਹਾਨੂੰ ਮੈਂ ਅੱਜ ਸ਼ੰਭੂ ਬਾਰਡਰ ਦਿਖਾਵਾਂ। ਸ਼ੰਭੂ ਬਾਰਡਰ ਤੇ ਕੀ ਹਾਲਾਤ ਹੈ, ਕਿਵੇਂ ਸਾਡੇ ਬਜ਼ੁਰਗ ਇੱਥੇ ਰਹਿੰਦੇ ਆ, ਤੁਹਾਨੂੰ ਮਿਲਾਉਣਾ ਉਹਨਾਂ ਨਾਲ। ਕਰਦੇ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ, ਕਿਸ ਤਰ੍ਹਾਂ ਉਹ ਆਪਣਾ ਇੱਥੇ ਦਿਨ ਬਤੀਤ ਕਰਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਘਰ ਬਣਾਏ ਨੇ ਬਜ਼ੁਰਗਾਂ ਦੇ ਤੇ ਇਹਦੇ ਵਿੱਚ ਰਹਿੰਦੇ ਆ ਇੱਥੇ। ਮਿਲਾਉਣਾ ਤੁਹਾਨੂੰ ਇਹਨਾਂ ਨਾਲ, ਖਾਲਸਾ ਨਾਲ ਗੱਲਾਂ ਬਾਤਾਂ ਕਰਦੇ ਆ ਆਪਾਂ, ਪੁੱਛਦੇ ਆ ਇਹਨਾਂ ਦਾ ਕੀ ਹਾਲ ਚਾਲ ਹੈ।
ਚੌਪਈ ਦਾ ਜਾਪ ਜ਼ਰੂਰ, ਘੱਟੋ ਘੱਟ ਇੱਕ ਚੌਪਈ ਦਾ ਜ਼ਰੂਰ ਕਰੋ ਮੋਰਚੇ ਦੇ ਨਾਂ ਦੀ।
ਮੋਰਚੇ ਦੇ ਨਾਂ ਦਾ। ਕਰਦੀ ਆ ਤਾਂ ਹੀ ਇੱਥੇ
ਕਰਦੀ ਆ ਜੀ, ਕਰਦੀ ਆ। ਜਿੰਨਾ ਕਰੋਗੇ, ਕਿਉਂਕਿ ਬਾਬੇ ਨਾ ਸਾਡੀ ਜਿਹੜੀ ਖੇਤੀਬਾੜੀ ਆ ਨਾ ਪੰਜਾਬ ਦੀ, ਜਿੰਨੀ ਕਿਸਾਨੀ ਆ ਨਾ, ਗੁਰੂ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਇਹਨੂੰ ਦਰਜ ਕੀਤਾ। ਯਾਨੀ ਅਸੀਂ ਗੁਰਬਾਣੀ ਦੇ ਹਿਸਾਬ ਜਿੱਦਾਂ ਨਾ ਉਹ ਗੁਰੂ ਸਾਹਿਬ ਦੀ ਬਾਣੀ ਆ ਗੁਰੂ ਰਾਮਦਾਸ ਦੀ, "ਕਿਰਸਾਣੀ ਕਿਰਸਾਨ ਕਰੇ ਲੋਚੇ ਜੀਉ ਲਾਏ, ਹਲ ਜੋਤੇ ਉਦਮ ਕਰੇ ਮੇਰਾ ਪੁੱਤ ਧੀ ਖਾਏ।" ਮਤਲਬ ਕਿਸਾਨ ਆਪਣਾ ਕਿਉਂ ਕਰਦਾ, ਰੋਜੀ ਕਿਰਤ ਕਰਦਾ ਵੀ ਉਦਮ ਕਰਦਾ, ਉਹ ਹਲ ਜੋਤਦਾ ਹਨਾ, ਤਾਂ ਕਿ ਮੇਰਾ ਪੁੱਤ ਧੀ ਖਾਏ। ਤੇ ਨਾਲ ਹੀ ਸਾਡੇ ਜਿਹੜੇ ਲੰਗਰ ਚੱਲਦੇ ਆ, ਇਹਦੀ ਬਦੌਲਤ ਬਾਬੇ ਨਾਨਕ ਦੇ ਉਹਨਾਂ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਦੇ ਜਿਹੜੇ ਉਪਦੇਸ਼ ਸੀ, ਉਹਦੇ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ, ਤਾਂ ਉਹਨੂੰ ਮੁੱਖ ਰੱਖ ਕੇ ਸਾਡਾ ਇਹ ਮੋਰਚਾ ਲੱਗਾ ਆ। ਤਾਂ ਫਤਿਹ ਵੀ ਤਾਂਹੀਓ ਪਹਿਲੋਂ ਪ੍ਰਾਪਤ ਹੋਈ ਆ, ਇਹ ਜ਼ਰੂਰ ਹੋਊਗੀ, ਬਸ ਸਤਿਗੁਰਾਂ ਦੇ ਚਰਨਾਂ 'ਚ ਧਿਆਨ।
ਪਤਾ ਕੀ, ਜਿਹੜਾ ਇੱਥੇ ਬੈਠਾ ਮਨੋ ਤਨੋ ਹੋ ਕੇ ਬੈਠਾ।
ਬਸ ਹਾਂ, ਆਹ ਬੰਦੇ ਜਿੰਨੇ ਇੱਥੇ ਬਜ਼ੁਰਗ ਕਹਿੰਦੇ ਨਾ, ਬੰਦੇ ਇੱਥੇ ਬਜ਼ੁਰਗ ਬੈਠੇ ਹੋ ਆ।
ਹਾਂਜੀ, ਹਾਂਜੀ।
ਮੈਂ ਕਹਿੰਦਾ ਇਹ ਬਜ਼ੁਰਗ ਨਹੀਂ, ਇਹ ਬਾਬੇ ਨਾਨਕ ਨੇ ਕਿਰਪਾ ਕੀਤੀ ਹੋਆ। ਇਹਨਾਂ ਦਾ ਜਿਹੜਾ ਚਿਹਰੇ ਬਾਬਾ ਨਾਨਕ ਵੀ ਤਾਂ ਪੜ੍ਹਦਾ ਹੀ ਹੋਊਗਾ ਕੁਛ।
ਹਾਂਜੀ, ਹਾਂ, ਨਹੀਂ, ਕੋਈ ਗੱਲ ਹੀ ਨਹੀਂ।
ਹਨਾ? ਅਰਦਾਸ ਪੂਰੀ ਜ਼ਰੂਰ ਹੋਊਗੀ, ਕਦੀ ਨਾ ਕਦੀ ਤਾਂ ਹੋਊਗੀ। 2 ਮਹੀਨਿਆਂ ਨੂੰ ਹੋ ਜਾਏ, 5 ਨੂੰ ਹੋ ਜਾਏ।
ਕਈ ਬੰਦੇ ਇਹ ਕਰਦੇ ਆ ਗੱਲ, ਚਲੋ ਆਪਾਂ ਵੀ ਸੁਣੀ ਸੁਣਾਈ।
ਹਾਂਜੀ, ਹਾਂਜੀ।
ਕਹਿੰਦੇ ਇਹ ਮੋਦੀ ਦਾ ਕਸੂਰ ਨਹੀਂ ਆ, ਜਿਹੜਾ ਹੋਣ ਡਿਆ ਕੰਮ, ਇਹ ਪਿਛਲੀਆਂ ਲਿਖਤਾਂ ਬਣੀਆਂ, ਉਹ ਬਣ ਗਈਆਂ, ਉਹ ਹੋਣਾ, ਉਹ ਲਿਖਤਾਂ ਪੂਰੀਆਂ ਹੋਣੀਆਂ, ਉਹ ਹਿਸਾਬ ਨਾਲ ਹੋਣ ਡਿਆ ਵੀ ਲੋਕ ਮੋਦੀ ਨੂੰ ਮਾਤੀ ਉਹ ਦੇਣ ਡਿਆ ਇਹੋ ਜਿਹੀ।
ਉਹ ਨਹੀਂ, ਉਹ ਤਾਂ ਨਹੀਂ, ਫੇਰ ਅਸੀਂ ਮੋਦੀ ਨੂੰ ਛੱਡੀ ਜਾਂਦੇ ਆਂ। ਗੱਲ ਕਰਦਾ ਸੀ ਵੀ ਸਾਨੂੰ ਚੌਪਈ ਦਾ ਜਾਪ ਕਰਨਾ ਜਿਹੜਾ, ਮੈਂ ਇੱਕ ਆਪਣੀ ਹੱਡ ਬੀਤੀ ਯਾਨੀ ਚੌਪਈ ਸਾਹਿਬ ਦੀ ਸੁਣਾਉਣਾ। ਮੈਂ ਯਾਨੀ ਕੋਆਪਰੇਟਿਵ ਬੈਂਕ ਤੋਂ ਬ੍ਰਾਂਚ ਮੈਨੇਜਰ ਰਿਟਾਇਰ ਹੋਇਆ, ਯਾਨੀ ਰਿਟਾਇਰ ਹੋਇਆ। 20 ਚ ਮੋਰਚਾ ਲੱਗਿਆ।
18 ਚ।
ਮੇਰੇ ਮਨ 'ਚ ਸੀਗਾ ਵੀ ਯਾਰ ਅਸੀਂ ਕਿਸਾਨਾਂ ਦੀ ਨਾ, ਹਾਲਾਂਕਿ ਮੈਂ ਖੁਦ ਜ਼ਿਮੀਂਦਾਰ ਆ ਨਾ, 15-18 ਖੇਤ ਵੀ ਮੇਰੇ ਕੋਲ ਹੈਗੇ ਆ, ਤਾਂ ਜ਼ਿਆਦਾ ਮੈਂ ਖੇਤੀ ਦਰਖਤਾਂ ਦੀ ਕੀਤੀ ਸਾਰੀ। ਹੁਣ ਮੁੰਡਾ ਕਰਨ ਲੱਗ ਪਿਆ, ਚਲੋ ਬੱਕਰੀ ਨਾਲ ਹੋਰ ਮਾਮਲੇ ਲੈ ਕੇ। ਮਤਲਬ ਕਹਿੰਦਾ ਵੀ ਗੁਰਬਾਣੀ ਨਾਲ ਜੁੜੇ ਰਹੋ। ਮੇਰੀ ਗੱਡੀ ਇੱਕ ਵਾਰੀ ਚੋਰੀ ਹੋ ਗਈ ਜੀ। ਆਹ ਗੱਡੀ ਆ ਉਹ, ਆਹ ਮੈਂ ਤਾਂ ਹੀ ਲਿਆਂਦੀ ਇੱਥੇ, ਆਹ ਮੋਰਚੇ ਦਾ ਗੱਡੀ।
ਉਦੋਂ ਇਹ ਗੱਡੀ ਨਵੀਂ ਸੀ ਜਾਨੀ, ਇਹ ਬਹੁਤ ਚਿਰਾਂ ਦੀ ਗੱਲ ਆ, ਇਹੋ 2000 ਕੋਈ 10 ਕੁ ਦੀ ਗੱਲ ਆ ਜੀ ਉਹ। ਹਾਂ, 9, 10, 10 ਕੁ ਦੀ ਗੱਲ ਆ ਜੀ ਉਹ। ਹਾਂ, 10, 9, 10 ਦੀ ਗੱਲ ਆ। ਉਦੋਂ ਗੱਡੀ ਨੂੰ 3 ਕੁ ਸਾਲ ਹੋਏ ਸੀ, ਲਈ ਨੂੰ 2 ਕੁ ਸਾਲ ਮੈਨੂੰ। ਹਾਂਜੀ। ਅਸੀਂ ਰਾਤ ਨੂੰ ਦੀਵਾਨ ਸੁਣਨ ਚਲ ਗਏ ਉੱਥੇ। ਨਿਆਣੇ ਮੋਟਰਸਾਈਕਲਾਂ ਤੇ, ਆਪਣੇ ਹੋਰ ਗੱਡੀ ਸਾਰਿਆਂ ਨੇ, ਮੈਂ ਹੀ ਤੇ ਚਾਰ ਜਾਣੇ ਇੱਥੇ ਬਹਿ ਕੇ ਆਪਣਾ ਜਿੱਦਾਂ ਆਪਣੇ ਹਾਣੀ ਪਰਵਾਣੀ ਬੰਦੇ ਇੱਥੇ ਬਹਿ ਕੇ ਚਲ ਗਏ। ਤਾਂ ਜਿਸਲਾ ਨਾ ਸਮਾਪਤੀ ਹੋਈ 12 ਕੁ ਵਜੇ ਦੇ ਕਰੀਬ, ਅਸੀਂ ਉੱਠ ਪਏ, ਅਸੀਂ ਕਿਹਾ ਪਹਿਲੋਂ ਚੱਲ, ਸੰਗਤ ਬਹੁਤ ਸੀਗੀ ਰੋਸ਼ਨ ਗਰਾਊਂਡ 'ਚ। ਅਸੀਂ ਉੱਥੇ ਜਾ ਕੇ ਗੱਡੀ ਹੈ ਨਾ, ਗੱਡੀ ਚੋਰੀ ਹੋ ਗਈ ਜੀ। ਚਲੋ ਗੱਡੀ ਅਸੀਂ ਬਥੇਰਾ ਕਿੱਥੇ ਮਿਲਣੀ ਸੀ ਗੱਡੀ, ਜਾਂ ਚੋਰ ਲੈ ਗਏ ਹਨਾ। ਮੈਂ ਉਦੋਂ ਢੋਲਬਾਹੇ ਬ੍ਰਾਂਚ ਲੱਗਾ ਹੈਗਾ। ਹਾਂਜੀ। ਇੱਕ ਦਿਨ ਮੈਂ ਨਾ ਉੱਥੋਂ ਕੈਸ਼, ਸਾਡੀ ਹਰਿਆਣਾ ਬ੍ਰਾਂਚ ਪੈਂਦੀ ਆ, ਜਿੱਦਾਂ ਛੋਟੀਆਂ ਬ੍ਰਾਂਚਾਂ 'ਚ ਕਈ ਵਾਰੀ ਕੈਸ਼ ਘੱਟ ਹੁੰਦਾ, ਅਸੀਂ ਬੜੀ ਬ੍ਰਾਂਚ 'ਚੋਂ ਮੋਟਰਸਾਈਕਲ ਸਕੂਟਰ ਤੇ ਲੈ ਜਾਈਦਾ ਜਾਂ ਗੱਡੀ 'ਚ ਲੈ ਜਾਣਾ। ਉੱਥੇ ਬ੍ਰਾਂਚ ਮੈਨੇਜਰ ਲੱਗਾ ਸੀ ਲਖਵੀਰ ਸਿੰਘ, ਅਸੀਂ ਉਹਨੂੰ ਬਾਬਾ ਹੀ ਸੱਦਦੇ ਹੁੰਦੇ, ਤਲਵਾੜੇ ਦਾ ਸੀ ਉਹ। ਉਹ ਮੈਨੂੰ ਇੱਕ ਦਿਨ ਕਹਿੰਦਾ ਵੀ ਬਲਜੀਤ ਸਿੰਘ, ਤੂੰ ਨਾ ਦੱਸ ਵੀ ਗੱਡੀ ਕਿੱਦਾਂ? ਮੈਂ ਕਿਹਾ ਨਹੀਂ, ਗੱਡੀ ਬਾਬਾ ਜੀ ਨਹੀਂ ਆਈ। ਉਹ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਉਹ ਅੱਖਾਂ ਮੀਟੀਆਂ, ਮੈਨੂੰ ਕਹਿੰਦਾ ਚੌਪਈ ਦੇ ਜਾਪ ਕਰਿਆ ਕਰ। ਹਾਂ। ਉਹ ਮੈਂ ਕਿਹਾ ਬਾਬਾ ਜੀ, ਚੌਪਈ ਦੇ ਜਾਪ ਕਰੀ ਦੇ 15 ਵੀ ਹੋ ਜੇ ਤੇ 20 ਵੀ। ਮੇਰੀ ਆਦਤ ਆ ਵੀ ਜਿੱਦਾਂ ਸਕੂਟਰ ਜਾਂ ਗੱਡੀ ਤੇ ਬਹਿਣਾ, ਨਾਲ ਹੀ ਮੈਂ ਕੋਈ ਨਾ ਕੋਈ ਜਾਪ ਸ਼ੁਰੂ ਕਰ ਦਿੰਦਾ। ਕੁਦਰਤੀ ਰੱਬ ਨੇ ਬਖਸ਼ਿਸ਼ ਕੀਤੀ ਹੋਆ। ਨਹੀਂ, ਕਹਿੰਦਾ ਮੇਰੇ ਆਖੇ ਨਾ ਤੂੰ ਰੋਜ਼ ਚੌਪਈ ਦੇ ਬਹਿ ਕੇ ਚੌਂਕੜਾ ਮਾਰ ਕੇ 10 ਚੌਪਈ ਦੇ ਜਾਪ ਕਰਨੇ ਆ, ਅਰਦਾਸ ਕਰਨੀ। ਉਹਨੇ ਮੂੰਹ ਤੇ ਹੱਥ ਫੇਰਤਾ ਜੀ। 20 ਦਿਨਾਂ ਦੇ ਵਿੱਚ ਕਹਿੰਦਾ ਗੱਡੀ ਨਾ ਮਿਲੂ ਤਾਂ ਹੱਦ ਹੋ ਗਈ, ਕਹਿੰਦਾ।
10 24 ਤੇ?
ਹੈਂ?
10 24 ਤੇ ਰਾਤ ਨੂੰ?
ਕਿੱਦਾਂ? 10 10 ਪਾਠ ਚੌਪਈ ਦੇ ਕਰਨੇ ਰੋਜ਼। ਆਹੋ। 20 ਦਿਨਾਂ 'ਚ ਕਹਿੰਦਾ ਨਾ ਉਹ ਤਾਂ ਮੇਰਾ, ਉਹਨੇ ਮੂੰਹ ਤੇ ਹੱਥ ਫੇਰਤਾ। ਮੈਂ ਕਿਹਾ ਬਾਬਾ ਜੀ, ਇਹ ਬਚਨ ਨਾ ਕਰੋ, ਇਹ ਤਾਂ ਗੱਡੀ ਕੀ ਆ, ਲੱਖ 1.5 ਲੱਖ ਦੀ ਗੱਡੀ ਹੋਊਗੀ, ਉਦੋਂ ਮਹਿੰਗੀਆਂ ਹੁੰਦੀਆਂ ਸੀ, ਹੁਣ ਤਾਂ ਸਸਤੀਆਂ ਹੀ ਆ।
ਹੁਣ ਤੇ ਕੋਈ ਨਹੀਂ ਪੁੱਛਦਾ।
ਤੁਸੀਂ ਚਲੋ, ਮੈਂ ਹੁਣ ਅਗਲੇ ਦਾ ਬਚਨ ਤਾਂ ਮੰਨਣਾ ਸੀ, ਮੈਂ ਸ਼ੁਰੂ ਕੀਤੇ ਸੀ, ਕਰੀ ਤੇ ਰੋਦਾਂ ਵੀ ਸੀ। ਹਾਂਜੀ। ਤੁਸੀਂ ਨਾ ਮੇਰਾ ਖਿਆਲ 14 ਕੁ ਦਿਨ ਹੋਏ, ਮੈਨੂੰ ਫੋਨ ਆਉਂਦਾ, ਬ੍ਰਾਂਚ ਵਿੱਚ ਫੋਨ ਆਉਂਦਾ ਵੀ ਬਲਜੀਤ ਸਿੰਘ। ਮੈਂ ਫੋਨ ਚੱਕਿਆ, ਮੈਂ ਕਿਹਾ ਉਦੋਂ ਆਹ ਮੋਬਾਈਲ ਘੱਟ ਹੁੰਦੇ ਸੀਗੇ, ਲੈਂਡਲਾਈਨ ਸੀ। ਮੈਂ ਮੋਬਾਈਲ ਚੱਕਿਆ, ਮੈਂ ਕਿਹਾ ਮੈਂ ਬਲਜੀਤ ਸਿੰਘ ਬੋਲਦਾ। ਕਹਿੰਦਾ ਮੈਂ ਇੰਸਪੈਕਟਰ ਬੋਲਦਾ, ਹਾਂਜੀ। ਤੁਹਾਡੀ ਕੋਈ ਗੱਡੀ ਚੋਰੀ ਹੋਈ ਸੀ? ਮੈਂ ਕਿਹਾ ਹਾਂ। ਹਾਂਜੀ। ਮੈਂ ਕਿਹਾ PB 07 G 1803 ਆਹ ਗੱਡੀ। ਹਾਂਜੀ। ਕਹਿੰਦਾ ਤੇਰੀ ਸੱਜਣਾ ਗੱਡੀ ਮਿਲ ਗਈ ਆ, ਮੈਂ ਵੀ ਬੈਂਕ ਚੋਂ ਹੀ ਤੁਹਾਡੀ ਸੀਗਾ, ਹੁਣ ਮੈਂ ਇੰਸਪੈਕਟਰ ਲੱਗਾ ਇੱਥੇ, ਹਾਂਜੀ, ਪੁਲਿਸ ਸਟੇਸ਼ਨ ਹੁਸ਼ਿਆਰਪੁਰ। ਕਹਿੰਦਾ ਰਾਹੋਂ ਗੈਂਗ ਫਾੜ ਹੋਈ ਆ, ਉੱਥੋਂ ਜਾ ਕੇ ਤੁਸੀਂ ਗੱਡੀ ਤੁਹਾਡੀ ਜ਼ਮਾਨਤ ਹੋਣੀ ਆ, ਉੱਥੋਂ ਕਾਗਜ਼ ਪੱਤਰ ਜੋ ਆ ਹੁਸ਼ਿਆਰਪੁਰ ਆ ਕੇ ਲੈ ਲਓ। ਹਾਂਜੀ। ਤਾਂ ਰਿਪੋਰਟ ਜੋ FIR ਹੋਈ ਆ ਤਾਂ ਤੁਹਾਨੂੰ ਮਿਲ ਜਾਊ। ਯਾਨੀ ਮਤਲਬ ਕਹਿਣ ਦਾ ਵੀ ਉਹ ਬੰਦੇ ਦਾ ਵੀ, ਚਲੋ ਆਪਾਂ ਤਾਂ ਜਾਪ ਕੀਤਾ ਠੀਕ ਆ, ਪਰ ਉਹ ਬੰਦੇ ਦਾ ਵਿਸ਼ਵਾਸ ਦੇਖੋ। ਗੱਲ ਮੈਂ ਤਾਂ ਕੀਤੀ ਵੀ ਗੁਰੂ ਸਾਹਿਬ ਨੇ ਸਾਨੂੰ ਚੌਪਈ ਦੀ ਬਹੁਤ ਵੱਡੀ ਬਖਸ਼ਿਸ਼ ਕੀਤੀ ਆ।
ਬਾਣੀ 'ਚ ਬਹੁਤ ਤਾਕਤ ਹੈ, ਸਾਡੇ ਕੋਲ ਹੁੰਦੀ ਨਹੀਂ, ਬਹੁਤ ਤਾਕਤ ਹੈ ਬਾਣੀ ਦੀ, ਇੰਨੀ ਬਾਣੀ ਦੀ ਤਾਕਤ ਹੈ, ਕੋਈ ਹਿਸਾਬ ਨਹੀਂ ਸਾਡੇ ਕੋਲ।
ਉਹ ਆਹੀ ਖੜੀ ਆ ਜੀ।
ਸਾਡੀ ਅਰਾਧਨਾ
ਤਾਂਹੀਓ ਲਿਆਂਦੀ ਇੱਥੇ ਮੈਂ। ਹਾਂਜੀ, ਏਦਾਂ ਦੀਆਂ ਗੱਲਾਂ ਹੈਗੀਆਂ। ਬਾਕੀ ਹੁਣ ਤੂਫਾਨ ਵੀ ਆ ਰਿਹਾ ਜੀ।
ਸਾਡੀ ਉਹਦੀ ਪਰਮਾਤਮਾ ਦੀ ਅਰਾਧਨਾ ਨਹੀਂ ਹੁੰਦੀ ਜਿੰਨੀ ਅਰਾਧਨਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹਾਂ ਬਈ ਸਿੰਘੋ, ਕੀ ਹਾਲ ਵਾਲ ਆ ਤੁਹਾਡਾ?
ਬਹੁਤ ਠੀਕ ਠਾਕ ਜੀ।
ਚੜ੍ਹਦੀ ਕਲਾ।
ਕਿਵੇਂ ਦਿਨ ਲੰਘਦੇ ਆ ਤੁਹਾਡੇ ਇੱਥੇ?
ਦਿਨ ਵਧੀਆ ਵਾ।
ਵਧੀਆ ਜੀ, ਵਧੀਆ।
ਕਿਰਪਾ ਮਾਲਕ ਦੀ।
ਆਸ ਲਾ ਕੇ ਬੈਠੇ।
ਸਾਡਾ ਇੱਕ ਜਿਹੜਾ ਹੁਣ ਇੱਕ ਪਰਿਵਾਰ ਹੁੰਦਾ ਵਾ ਜਿਹੜਾ ਪ੍ਰਮਾਤਮਾ ਨੇ ਬਖਸ਼ਿਆ ਹੁੰਦਾ, ਤੇ ਇੱਕ ਜਥੇਬੰਦਕ ਸਾਂਝ ਜਿਹੜੀ ਆ ਉਹ ਸਾਡੀ ਇੱਥੇ ਬੜੀ ਬਣੀ ਆ ਸਾਰੀ ਆਪੋ ਚੋਂ ਦੀ, ਬਜ਼ੁਰਗਾਂ ਦੇ ਨਾਲ, ਹੋਰ ਆਸ-ਪਾਸ ਦੇ ਜਿਹੜੇ ਜ਼ਿਲ੍ਹਿਆਂ ਦੇ ਆ, ਜਿਹੜੇ ਸਾਡੇ ਭਰਾਤਰੀ ਜਥੇਬੰਦੀਆਂ ਵਾ ਜਿਹੜੀਆਂ ਇੱਕ ਮੁੱਠ ਹੋ ਕੇ ਤੇ ਕਿਸਾਨਾਂ ਤੇ ਮਜ਼ਦੂਰਾਂ ਦੀ ਜਿਹੜੀ ਆਵਾਜ਼ ਆ ਉਹਨੂੰ ਜ਼ਾਲਮ ਸਰਕਾਰ ਦੇ ਬਰਖਲਾਫ ਜਿਹੜੀਆਂ ਵਾ ਉਹ ਚੁੱਕ ਰਹੀਆਂ ਨੇ। ਤੁਹਾਡੇ ਉਹ ਫਿਰ ਸਾਡੇ ਜਿਹੜੀਆਂ ਉਹ ਮੈਦਾਨੀ ਪੈ ਜਾਂਦੀਆਂ ਵਾ, ਠੀਕ ਹੈ, ਜ਼ਮੀਨ ਜਿਹੜੀ ਉਹ ਪੱਧਰੀ ਹੈਗੀ, ਇਕਸਾਰ ਵਾ। ਉਹਦਾ ਕਰਕੇ ਜਿਹੜਾ ਵਾ ਸਾਡੇ ਲੋਕ ਜਿਹੜਾ ਕਣਕ ਝੋਨੇ ਵੱਲ ਜ਼ਿਆਦਾ ਧਿਆਨ ਦਿੰਦੇ ਆ ਜਾਂ ਗੰਨੇ ਵੱਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਡਟੇ ਆਂ ਜੀ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਲਗਭਗ ਜਿਹੜਾ ਵਾ ਮੋਰਚੇ ਨੂੰ 100 ਦਿਨ ਹੋਣ ਵਾਲਾ ਵਾ। 13 ਫਰਵਰੀ ਤੋਂ ਜਿਹੜਾ ਮੋਰਚਾ ਵਾ ਉਹ ਇੱਥੇ ਦੋ ਵੱਡੇ ਫੋਰਮਾਂ ਵੱਲੋਂ ਇੱਕ ਵੱਡਾ ਇਕੱਠ ਜੋੜ ਕਰਕੇ ਤੇ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਦੀ ਆਵਾਜ਼ ਜਿਹੜੀ ਆ, ਹਰ ਇੱਕ ਵਰਗ ਦੀ ਆਵਾਜ਼ ਜਿਹੜੀ ਆ ਉਹ ਉਠਾਈ ਜਾ ਰਹੀ ਆ। ਬੜਾ ਵਧੀਆ ਜਿਹੜਾ ਇੱਥੇ ਮਾਹੌਲ ਵਾ, ਬੜੀ ਆਪਸ ਦੇ ਵਿੱਚ ਜਿਹੜੀ ਸਾਡੀ ਭਾਈਚਾਰਕ ਸਾਂਝ ਤੇ ਜਥੇਬੰਦਕ ਸਾਂਝ ਜਿਹੜੀ ਆ ਉਹ ਸਾਡੀ ਵਧੀਆ। ਬਹਿ ਜਾਓ ਬਾਪੂ ਜੀ, ਇੱਧਰ ਬਹਿ ਜਾਓ, ਆ ਜਾਓ, ਜਾਂ ਕੁਰਸੀ ਲੈ ਆਓ ਅੰਦਰੋਂ। ਆਪਸ ਜਿਹੜੀ ਜਥੇਬੰਦਕ ਸਾਂਝ ਆ ਉਹ ਵੀ ਸਾਡੀ ਵਧੀਆ। ਇਹ ਬਹੁਤ ਕੁਝ ਜਿਹੜਾ ਉਹ ਇੱਥੋਂ ਸਾਨੂੰ ਜਿਹੜਾ ਵਾ ਉਹ ਸਿੱਖਣ ਨੂੰ ਜਿਹੜਾ ਮਿਲਿਆ ਵਾ। ਤੁਸੀਂ ਵੇਖ ਰਹੇ ਹੋ ਕਿ ਜਿਵੇਂ ਭਾਰਤ ਦੇ ਵਿੱਚ ਇੱਕ ਇਲੈਕਸ਼ਨ ਦਾ ਦੌਰ ਚੱਲ ਰਿਹਾ ਵਾ, ਤੇ ਅਸੀਂ ਕੀ ਦੇਖ ਰਹੇ ਹਾਂ ਵੀ ਲੋਕ ਜਿਹੜੇ ਆ, ਜਿਹੜੇ ਕੁਝ ਸਮਾਂ ਪਹਿਲਾਂ ਜਦੋਂ ਚੋਣ ਕੰਪੇਨ ਸ਼ੁਰੂ ਹੁੰਦੀ ਸੀ, ਪਿੰਡਾਂ ਦੇ ਵਿੱਚ ਲੀਡਰ ਆਉਂਦੇ ਸੀ ਤੇ ਲੀਡਰਾਂ ਦੇ ਮੂਹਰੇ ਹੱਥ ਜੋੜ ਕੇ ਤੇ ਆਪਣੀਆਂ ਛਾਤੀਆਂ ਨੀਵੀਆਂ ਕਰਕੇ ਖੜ੍ਹਦੇ ਸੀ। ਤੇ ਅੱਜ ਲੋਕ ਜਿਹੜੇ ਆ ਉਹ ਮੋਢੇ ਦੇ ਉੱਤੇ ਝੰਡਾ ਰੱਖ ਕੇ ਤੇ ਹਰੇਕ ਪਾਰਟੀ ਨੂੰ ਜਿਹੜਾ ਵਾ ਬੇਝਿਜਕ ਹੋ ਕੇ ਆਪਣੇ ਹੱਕਾਂ ਦੀ ਖਾਤਰ ਜਿਹੜੇ ਆ ਉਹ ਸਵਾਲ ਕਰਦੇ ਆ। ਹਰ ਕਿੱਤੇ ਦੇ ਨਾਲ, ਜਿਹੜੇ ਵੀ ਕਿੱਤੇ ਦੇ ਨਾਲ ਕੋਈ ਜੁੜਿਆ ਹੋਇਆ ਵਾ, ਉਹ ਜਿਹੜੀ ਸਾਰੀ ਆ ਇਸ ਅੰਦੋਲਨ ਦੀ ਦੇਣ ਆ। ਇੱਕ ਵੱਡੀ ਜਾਗਰੂਕਤਾ ਜਿਹੜੀ ਆ ਉਹ ਪੈਦਾ ਹੋਈ ਆ, ਲੋਕਾਂ ਦੇ ਵਿੱਚ ਜਿਹੜੀ ਚੇਤਨਾ ਵਾ ਉਹ ਵਧੀ ਆ ਆਪ ਦੀਆਂ ਹੱਕੀ ਮੰਗਾਂ ਲਈ ਜਿਹੜੀ ਆ ਉਹ ਲੜਾਈ ਲੜਨ ਵਾਸਤੇ। ਤੇ ਤੁਹਾਡੇ ਮਤਲਬ ਜਿਹੜੀ ਤੁਸੀਂ ਪਪੂਲਰ ਫਿਰ ਬੀਜਦੇ ਆ, ਉਹ ਮਤਲਬ ਉਹਦੇ ਵਿੱਚ ਕਿੰਨਾ ਚਿਰ ਫਸਲ ਹੋ ਜਾਂਦੀ ਆ ਆਮ ਇਦਾਂ ਹੀ?
ਫਸਲ ਤਾਂ ਤਕਰੀਬਨ 6-7 ਸਾਲ ਤੱਕ ਹੀ ਹੋ ਜਾਂਦੀ ਆ।
6-7 ਸਾਲ ਤੱਕ?
3 ਸਾਲ ਤਾਂ ਵਧੀਆ ਫਸਲ ਹੋ ਜਾਂਦੀ ਆ।
ਹਾਂ ਹਾਂ।
ਉਸ ਤੋਂ ਬਾਅਦ ਵੀ ਠੀਕ ਹੋ ਜਾਂਦੀ ਆ।
ਠੀਕ ਆ।
ਖਾਸ ਕਰਕੇ ਜਿੱਦਾਂ ਜੇ ਤੁਸੀਂ ਆਪਣੇ ਡੇਅਰੀ ਫਾਰਮ ਲਾਇਆ ਨਾ, ਤੁਸੀਂ ਮੁੰਡਲੀ ਕਣਕ ਬੀਜ ਲਓ ਵਿੱਚ ਨਾ।
ਠੀਕ ਆ।
ਉਹ ਦੁੱਧ ਤੇ ਆਉਂਦੀ ਆ, ਵਢਾਓ, ਵੇਚ ਵੀ ਸਕਦੇ ਆ, ਪਹਿਲੋਂ ਕੱਟ ਲਓ, ਬੜੀ ਵਧੀਆ ਚੀਜ਼ ਹੈਗੀ ਆ।
ਹੋਰ ਬਜ਼ੁਰਗੋ, ਤੁਹਾਡਾ ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ ਵਾ?
ਚੜ੍ਹਦੀ ਕਲਾ ਜੀ।
ਪਾਪਾ, ਕਿੰਨੀ ਉਮਰ ਹੋ ਗਈ ਆਪਣੀ?
ਉਮਰ ਜੀ ਘੱਟ ਤੋਂ ਘੱਟ ਹੋ ਹੀ ਗਈ, 80 ਲਾਗੇ ਚਲੇ ਗਏ ਹੁਣ।
80 ਸਾਲ ਹੋ ਗਈ ਆ ਜੀ। ਉਹ ਸ਼ੇਰਾ।
ਤੁਹਾਡੀ ਕਿੰਨੀ ਉਮਰ ਆ ਜੀ?
ਸਾਡੀ 65 ਸਾਲ।
ਮੇਰੇ ਹਾਣ ਦੇ, ਮੇਰਾ ਸਾਲ ਹੀ ਵੱਡੇ ਮੇਰੇ ਤੋਂ।
ਠੀਕ ਹੈ।
80 ਤੋਂ ਇੱਕ ਸਾਲ ਘੱਟ ਹੋਵੇ, 2 ਸਾਲ ਇੱਥੇ ਹੀ ਨੇ।
ਸਾਰੇ 60 ਪਲੱਸ ਵਾਲੇ ਹੀ ਆ ਮਤਲਬ।
ਹਾਂਜੀ।
ਆਹ ਸਾਰੇ 60 ਪਲੱਸ ਵਾਲਾ ਹੀ ਆ, ਇੱਕ ਮੈਂ ਵਾਂ ਵਿੱਚ।
ਸਾਰਾ ਨਹੀਂ, ਇੱਥੇ ਸੁਮੇਲ ਹੀ ਆ ਸਾਰਾ ਹੀ। ਹਾਂ। ਇੱਥੇ ਜਿੱਥੇ ਅਸੀਂ ਘਰਾਂ ਦੇ ਕੰਮ ਨਿਬੇੜਨ ਲਈ ਘਰਾਂ ਨੂੰ ਪਹੁੰਚੇ, ਉੱਥੇ ਸਮੇਟ ਕੇ ਕੁਝ ਬੰਦੇ ਆਏ ਆ। ਹਾਂ। ਕਈ ਬੰਦੇ ਇੱਥੇ ਆਪਣੇ ਨਾਮ ਮੜੀ ਪ੍ਰਵਾਹ ਵੀ ਚੱਲ ਰਿਹਾ ਹੈ ਨਾ।
ਹਾਂ, ਹਾਂ।
ਤਾਂ ਬੜਾ ਵਧੀਆ।
ਆਪਣਾ ਕਿੱਥੇ ਕੁ ਪੈ ਜਾਂਦਾ ਵਾ ਨਗਰ?
ਸਾਡਾ ਪਿੰਡ ਆ ਹੁਸ਼ਿਆਰਪੁਰ ਟਾਂਡਾ ਰੋਡ ਤੇ ਪਿੰਡ ਪੈਂਦਾ, ਸੀਕਰੀ ਅੱਡਾ ਤੁਸੀਂ ਜਾਂਦੇ ਹੋਣੇ ਜਦੋਂ, ਲੰਗਰ ਛਕ ਕੇ।
ਹਾਂ, ਹਾਂ। ਹਾਂ, ਹਾਂ।
ਸੀਕਰੀ ਅੱਡਾ।
ਅੱਛਾ, ਸੀਕਰੀ ਅੱਡਾ। ਆਪਣਾ ਬਾਬਾ ਕਿੱਥੇ ਪੈ ਜਾਂਦਾ ਵਾ?
ਸਾਡਾ ਫਤਿਹਗੜ੍ਹ ਚੂੜੀਆਂ ਜੀ।
ਕਿੱਥੇ ਕੁ ਕਰਕੇ?
ਇਹ ਪੈ ਗਿਆ ਜੀ ਮਜੀਠਿਓਂ। ਮਜੀਠਿਓਂ।
ਹਾਂ, ਆਹ ਠੱਠੇ ਵਾਲੇ ਪਿੰਡ ਲਾਗੇ।
ਉਹ ਪਿੰਡ ਆ।
ਠੱਠਾ ਹੀ ਪਿੰਡ।
ਅੱਛਾ, ਠੱਠਾ ਹੀ ਪਿੰਡ ਵਾ ਤੁਹਾਡਾ।
ਆਹੋ, ਉਹ ਇਹਨਾਂ ਦੇ ਚਾਚੇ ਦਾ ਪੁੱਤ।
ਸਾਡੇ ਚਾਚੇ ਦਾ ਪੁੱਤ।
ਆਪਣਾ ਬਜ਼ੁਰਗੋ ਕਿੱਥੇ ਪੈ ਜਾਂਦਾ?
ਮੇਰਾ ਉਧਰੋਂ ਰੋਡ ਦੇ ਉੱਤੇ ਪੈਂਦਾ ਪਿੰਡ ਪੰਜ
ਅੱਛਾ, ਬਟਾਲੇ ਤੋਂ ਜਿਹੜਾ ਇਹ ਜਾਂਦਾ ਆਪਣਾ ਸ੍ਰੀ ਹਰਗੋਬਿੰਦਪੁਰ ਨੂੰ ਰੋਡ, ਉਹਦੇ ਤੇ ਪੰਜ ਗਰਾਈਆਂ ਪਿੰਡ। ਇਹ ਵੱਖੋ ਵੱਖ ਫੁਲਵਾੜੀਆਂ ਦੇ ਫਿਰ ਫੁੱਲ ਇਕੱਠੇ ਹੋਏ ਆ। ਹੈਂ, ਕੋਈ ਫੁੱਲ ਮਾਝੇ ਦੀ ਫੁਲਵਾੜੀ ਦਾ, ਕੋਈ ਦੁਆਬੇ ਦੀ ਦਾ, ਕੋਈ ਮਾਲਵੇ ਦੀ ਦਾ। ਚਲੋ, ਬਗੀਚਾ ਵੀ ਆਂਹਦੇ ਉਹੋ ਹੀ ਸੋਹਣਾ ਲੱਗਦਾ ਵਾ, ਜਿਹ 'ਚ ਤਰ੍ਹਾਂ ਤਰ੍ਹਾਂ ਦੇ ਫੁੱਲ ਹੋਣ ਨਾ, ਰੰਗ ਬਰੰਗੇ, ਉਹ ਫਿਰ ਸੋਹਣਾ ਲੱਗਦਾ ਵਾ।
ਭਾਜੀ, ਤੁਹਾਡੇ ਇੱਕ ਵੇਖਿਆ ਸੀ, ਤੁਹਾਡੇ ਪਿਪਲਰ ਦੇ ਵਿੱਚ ਸਫੈਦਾ ਵੀ ਲਾ ਦਿੰਦੇ ਆ ਛੋਟਾ।
ਮਿਕਸ ਕਰਕੇ ਦੋਵੇਂ ਵੈਰਾਈਟੀਆਂ?
ਨਹੀਂ, ਏਦਾਂ ਨਹੀਂ ਲਾਉਂਦੇ ਐਕਚੁਅਲੀ। ਉਹ ਜਿਹੜਾ ਨਾ ਪਾਪੂਲਰ ਮਰ ਜਾਂਦਾ, ਉਹ ਫਿਰ ਸਫੈਦਾ ਹਾਈਬ੍ਰਿਡ ਲਾ ਦਈਦਾ, ਪਰ ਉਹ ਗੱਲ ਨਹੀਂ ਬਣਦੀ।
ਅੱਛਾ।
ਸਫੈਦਾ ਵੱਖਰਾ ਹੀ ਲਾਓ।
ਵੱਖਰਾ ਹੀ ਲਾਓ।
ਤਾਂ ਪਾਪੂਲਰ ਤਾਂ ਪਾਪੂਲਰ ਆ, ਉਹ ਵੱਖਰਾ, ਕਿਉਂਕਿ ਸਫੈਦੇ ਨੇ ਲੇਟ ਹੋਣਾ।
ਪਾਪੂਲਰ ਪਹਿਲਾਂ।
ਪਾਪੂਲਰ ਜਲਦੀ ਹੋ ਜਾਂਦਾ।
ਉਹ ਜਲਦੀ।
ਪਾਪੂਲਰ ਜਲਦੀ ਹੋ ਜਾਂਦਾ।
ਹਾਈਬ੍ਰਿਡ ਜਿਹੜਾ ਹੁਣ ਸਫੈਦਾ ਨਾ, ਉਹ ਵੀ 7 ਸਾਲ 'ਚ ਵਧੀਆ ਤਿਆਰ ਹੋ ਜਾਂਦਾ।
ਹੋ ਜਾਂਦਾ।
ਅੱਛਾ ਅੱਛਾ, ਹਾਈਬ੍ਰਿਡ ਜਿਹੜਾ ਸਫੈਦਾ ਵੀ 7 ਸਾਲ 'ਚ ਤਿਆਰ ਹੋ ਜਾਂਦਾ।
7 ਸਾਲ 'ਚ ਵਧੀਆ।
ਆ ਤੁਸੀਂ ਕਿੰਨੇ ਭਾਈ ਹੋ?
ਅਸੀਂ ਪੰਜ ਜੀ।
ਤੇ ਤੂੰ ਵੱਡਾ ਸਾਰਿਆਂ ਨਾਲੋਂ?
ਆਹੋ, ਵੱਡਾ ਜੀ, ਵੱਡਾ।
ਉਹਨਾਂ ਦੇ ਲੱਗਾ ਵਾ।
ਵੱਡਾ ਜੀ। ਨਹੀਂ ਜੀ, ਇੱਕ ਲੱਗਾ, ਇੱਕ ਪਟਵਾਰੀ ਸੀ, ਹੁਣ ਤਹਿਸੀਲਦਾਰ ਰਿਟਾਇਰ ਹੋ ਕੇ ਅਮਰੀਕਾ ਗਿਆ।
ਅੱਛਾ।
ਹਾਂ। ਤੇ ਬਾਕੀ ਚਾਰ ਖੇਤੀਬਾੜੀ।
ਖੇਤੀਬਾੜੀ ਸਾਰੇ ਕਰਦੇ ਸੀ ਜੀ। ਠੀਕ ਆ। ਫਿਰ ਪਹਿਲੇ ਸਮੇਂ 'ਚ ਤੇ ਹੁਣ ਦੇ ਸਮੇਂ 'ਚ ਕਾਫੀ ਫਰਕ ਆ।
ਬੜਾ ਫਰਕ ਹੈ ਜੀ, ਬੜਾ।
ਪਹਿਲਾਂ ਜਵਾਨੀ ਵੀ ਹੋਰ ਸੀ।
ਜਵਾਨੀ 'ਚ ਮਿਹਨਤ ਹੀ ਬੜੀ ਪਹਿਲਾਂ, ਹੁਣ ਤੇ ਮਿਹਨਤ ਹੀ ਕੋਈ ਨਹੀਂ, ਬੜੀ ਮਿਹਨਤ ਸੀ ਪਹਿਲਾਂ। ਹੱਥਾਂ ਨਾਲ ਕਣਕ ਵੱਢਣੀ, ਫਲਿਆਂ ਨਾਲ ਗਾਹੁਣੀ, ਖੂਹ ਵਗਣੇ, ਖਰਾਸ ਵਗਣੇ।
ਫਲੇ ਵਾਹੇ ਆਪਣੇ ਹੱਥੀਂ?
ਬੜੇ।
ਖੂਹ?
ਬਹੁਤ ਜ਼ਿਆਦਾ।
ਅੱਛਾ। ਖੁਰਾਕਾਂ ਵੀ ਹੋਰ ਸੀ ਬਾਬਾ ਉਦੋਂ ਤੇ ਫਿਰ?
ਬੜੀ ਖੁਰਾਕ ਸੀ।
ਦਿਖ ਨਹੀਂ ਡਿਆ ਵਾ, ਵੇਖ ਲਓ।
ਬੜੀ ਖੁਰਾਕ ਸੀ।
ਹੁਣ ਦੇ ਤੇ ਉਦੋਂ ਦੇ ਸਾਈਜ਼ 'ਚ ਹੀ ਫਰਕ ਵਾ।
ਹੁਣ ਤੇ ਫਰਕ ਵਾ ਜੇ, ਫਰਕ ਪੈ ਗਿਆ ਵਾ, ਗੋਡੇ ਦੋਵੇਂ ਨਵੇਂ ਪਵਾਏ ਆ।
ਅੱਛਾ।
ਹਾਂ ਵੀ। ਗੋਡੇ ਦੋਵੇਂ ਨਵੇਂ ਪਵਾਏ ਆ ਤੇ ਉਹ ਜਦੋਂ ਮੈਂ ਗੋਡੇ ਪਾਉਣ ਗਿਆ ਨਾ, ਡਾਕਟਰ ਨੇ ਜਦੋਂ ਪ੍ਰਸ਼ਨ ਕੀਤਾ ਤੇ ਜਦੋਂ ਡਾਕਟਰ ਗੋਡੇ ਪਾ ਕੇ ਤੇ ਚਲੇ ਗਿਆ ਨਾ, ਤੇ ਤੋਪੇ ਟਾਂਕੇ ਲਾਉਣ ਵਾਲੇ ਬੜੇ ਹੱਸਣ, ਤੇ ਫਿਰ ਮੂੰਹ ਤੇ ਲੀੜਾ ਪਾਇਆ, ਸਾਰਾ ਸਰੀਰ ਸੁੰਨ ਕੀਤਾ ਸੀ, ਬੇਹੋਸ਼ ਨਹੀਂ ਕੀਤਾ।
ਤੇ ਬਾਬਾ ਫਿਰ ਕੌਡੀ ਕਾਡੀ ਵੀ ਜਵਾਨੀ 'ਚ ਖੇਡ ਲੈਂਦੇ ਹੋਣੇ?
ਅਸੀਂ ਮਾਰ ਲਈਦਾ ਹੱਸ ਉਦੋਂ ਜਦੋਂ ਮੁੰਡੇ ਖੁੰਡੇ ਹੋਣ।
ਅੱਛਾ, ਮਾਰ ਲਏ। ਫਿਰ ਆਉਂਦਾ ਚੇਤਾ ਜਦੋਂ ਅਸੀਂ ਜਵਾਨੀ ਵਾਲਾ ਜ਼ੋਰ ਵੇ ਜ਼ਾਲਮਾ, ਉਦੋਂ ਅਸੀਂ ਵੰਝਲੀ ਵਰਗਾ ਬੋਲ ਵੇ ਜ਼ਾਲਮਾ।
ਹਾਂ।
ਆਉਂਦੇ ਦਿਨ ਉਹ ਚੇਤੇ?
ਬਿਲਕੁਲ ਜੀ।
ਤੁਸੀਂ ਮਹਿਕਮੇ ਕਿਹੜੇ ਚੋਂ ਫਿਰ ਰਿਟਾਇਰ ਹੋਏ?
BSF ਚੋਂ।
BSF ਚੋਂ?
ਕਿੰਨੇ ਸਾਲ ਸਰਵਿਸ ਕੀਤੀ? ਹਾਂਜੀ, ਸਰਵਿਸ ਫਿਰ BSF ਚ ਕੀਤੀ?
ਹਾਂਜੀ।
ਕਿੰਨੇ ਸਾਲ? 30 ਸਾਲ?
30 ਸਾਲ।
ਕਿੱਥੋਂ ਰਿਟਾਇਰ ਹੋਏ ਸੀ ਫਿਰ?
ਮੈਂ ਫਾਜ਼ਿਲਕੇ ਤੋਂ।
ਕਿਹੜੀ ਸੰਨ 'ਚ?
ਅੱਛਾ।
94 ਚ।
94 ਚ?
94 ਚ।
ਹੋਏ ਕਿੱਥੋਂ? ਫਾਜ਼ਿਲਕੇ, ਫਾਜ਼ਿਲਕੇ ਚੋਂ। ਤਾਂ ਕਾਫੀ ਆਪਣੇ ਬਾਹਰਲੇ ਸੂਬਿਆਂ 'ਚ ਵੀ ਬਾਰਡਰ ਤੇ ਗਏ, J&K ਵਗੈਰਾ?
ਬੰਗਲੌਰ।
ਅੱਛਾ, ਅੱਛਾ।
5 ਸਾਲ।
ਠੀਕ ਆ।
ਸਿਲੀਗੁੜੀ 5 ਸਾਲ।
ਠੀਕ ਆ।
ਜੰਮੂ ਕਸ਼ਮੀਰ 'ਚ ਮੈਂ ਰਿਹਾ 17 ਸਾਲ।
17 ਸਾਲ।
ਪੰਜਾਬ 'ਚ ਮੈਂ ਰਿਹਾ ਥੋੜ੍ਹਾ ਚਿਰ, ਕੋਈ 5-6 ਸਾਲ ਹੀ, ਵਿੱਚ ਟੁੱਟਵੇਂ ਬਾਜ਼ੀਆਂ।
ਤੇ ਇੱਧਰ ਕਦੋਂ ਦੇ ਜੁੜੇ ਜੋ, ਸੰਘਰਸ਼ ਨਾਲ ਕਦੋਂ ਦੇ ਜੁੜ ਗਏ ਫਿਰ?
ਇਹ 20 ਦੇ, 24 ਨੂੰ ਪਹੁੰਚ ਗਏ।
20 ਦੇ।
24 ਨੂੰ ਪਹੁੰਚ ਗਏ ਹਾਂ। 26 ਦਾ ਅਸੀਂ ਪੂਰਾ ਹਿਸਾਬ ਕਿਤਾਬ ਵੇਖਿਆ ਉੱਥੇ, ਜੋ ਕੁ ਹੋਇਆ।
ਚਲੋ।
ਹੁਣ ਖੇਤੀਬਾੜੀ ਕਰਦੇ ਕਿ ਨਾਲ ਕੋਈ ਹੋਰ ਵੀ ਸਹਾਇਕ ਧੰਦਾ ਰੱਖਿਆ ਪਿੰਡ 'ਚ?
ਆਪਾਂ ਕੁਛ ਨਹੀਂ ਕਰਦੇ, ਆਪਾਂ ਵਿਹਲੇ ਆਂ, ਪਿਲਸਣ ਮਿਲਦੀ ਆ, ਆਰਾਮ ਨਾਲ ਖਾਂਦੇ ਆਂ।
ਲੋਕਾਂ ਦੀ ਲੜਾਈ ਲੜਦੇ ਆ।
ਲੋਕਾਂ ਦੀ ਲੜਾਈ ਲੜੀ ਜਾਂਦੇ ਆਂ। ਇੱਧਰ ਟਰਾਲੀ 'ਚ ਬੈਠੇ ਆਂ।
ਅੱਛਾ।
ਹਾਜ਼ਰੀ ਆ।
ਫਰਵਰੀ 2, ਫਰਵਰੀ 11 ਤਰੀਕ ਦੇ ਆਏ ਆਂ ਤੇ ਮੋਦੀ ਨੂੰ ਹਰਾ ਕੇ ਜਾਣਾ ਜਿੱਦਣ।
ਪਿੰਡ ਨਹੀਂ ਗਿਆ ਉਦਣ ਦਾ?
ਨਾ।
ਇੱਕ ਵਾਰੀ ਨਹੀਂ?
ਇੱਕ ਵਾਰ ਨਹੀਂ, ਇੱਥੇ ਹੀ ਰਹੇ ਆਂ ਤੇ ਇੱਥੇ ਹੀ ਰਹਿਣਾ।
ਵੇਖ ਲਓ ਵੀ 11 ਫਰਵਰੀ ਤੇ ਘਰੋਂ ਨਿਕਲੇ ਸੀ।
ਨਿਕਲੇ ਸੀ।
ਕਿਉਂਕਿ ਮੈਨੂੰ ਥੋੜ੍ਹਾ ਜਿਹਾ ਤਾਂ ਪਤਾ ਵੀ ਅਸੀਂ ਇੱਕ ਹੀ ਜ਼ਿਲ੍ਹੇ ਦੇ ਆਂ, ਇੱਕ ਹੀ ਜਥੇਬੰਦੀ ਦੇ ਆਂ ਤੇ ਸਾਰਾ ਜ਼ਿਲ੍ਹਾ ਸਾਡਾ ਇਕੱਠਾ ਮੂਵ ਕੀਤਾ ਸੀ। ਇਹ ਉਦੋਂ ਦੇ ਬਾਬਾ ਜੀ ਪਿੰਡ ਨਹੀਂ ਗਏ ਤੇ ਕਹਿੰਦੇ ਵੀ ਜਿੱਦਣ ਅੰਦੋਲਨ ਜਿੱਤਣਾ, ਉਦਣ ਹੀ ਪਿੰਡ ਜਾਣਾ ਵਾ। ਇਹੋ ਜਿਹੇ ਯੋਧਿਆਂ ਦੀ ਬਦੌਲਤ ਅੰਦੋਲਨ ਲੜ।
ਫਿਰ ਹਾਰੂ ਪੈਣਗੇ।
ਤੇ ਹੋਰ ਬਾਬਾ, ਕਿੰਨੇ ਭਾਈ ਜੇ ਤੁਸੀਂ?
ਅਸੀਂ ਚਾਰ ਭਾਈ ਆਂ।
ਚਾਰ ਭਾਈ। ਹੋਰ ਵੀ ਕੋਈ ਭਰਾ ਸਰਵਿਸ ਕਰਦਾ ਸੀ?
ਨਾ, ਕੱਲਾ ਮੈਂ ਹੀ ਸਰਵਿਸ ਕੀਤੀ, ਬਾਕੀ ਖੇਤੀ ਦਾ।
ਬਾਕੀ ਖੇਤੀਬਾੜੀ?
ਖੇਤੀਬਾੜੀ।
ਉਦੋਂ ਦੀ ਜਵਾਨੀ 'ਚ ਤੇ ਹੁਣ ਦੀ ਜਵਾਨੀ 'ਚ ਕੀ ਫਰਕ ਹੈ?
ਫਰਕ ਰਾਤ ਦਿਨ ਦਾ।
ਆਉਂਦੀ ਚੇਤੇ?
ਹੁਣ ਤੇ ਉਦੋਂ ਉਸ ਟਾਈਮ ਤੇ ਤਾਂ ਅਸੀਂ ਦੋ ਡੰਗਰਾਂ ਦੇ ਪੱਠੇ 2 ਕਿਲੋਮੀਟਰ, 1.5 ਕਿਲੋਮੀਟਰ ਤੋਂ ਚੁੱਕ ਕੇ ਲੈ ਆਉਂਦੇ। ਹੁਣ ਜਾ ਇੱਕ ਦੇ ਜਵਾਨ ਨੂੰ ਕਿਸੇ ਨੂੰ ਕਹਿ ਦੇ, ਜੇ ਤੂੰ 1 ਕਿੱਲੇ ਤੋਂ ਵੀ ਲੈ ਜਾਣ ਤੇ ਮੈਨੂੰ ਫੜ ਲਿਓ ਆਣ ਕੇ।
ਭਰੀ ਨਹੀਂ ਚੱਕ ਹੁੰਦੀ।
ਭਰੀ ਨਹੀਂ ਚੱਕ ਹੁੰਦੀ। ਅਸੀਂ ਦੋ ਡੰਗਰਾਂ ਦੀ ਜਦੋ ਜਦੀ ਲਿਆਉਂਦੇ ਹੁੰਦੇ ਆਂ ਪੱਠੇ।
ਅੱਛਾ।
ਹਾਂ।
ਐਕਚੁਅਲੀ ਹੁਣ ਜ਼ਿਮੀਂਦਾਰ ਡੰਗਰ ਰੱਖਣੋਂ ਹੀ ਹਟ ਗਏ, ਪਹਿਲੀ ਤਾਂ ਗੱਲ।
ਸਮਾਂ ਬਦਲ ਗਿਆ ਨਾ, ਸਮਾਂ ਬਦਲਿਆ।
ਸਮਾਂ ਬਦਲ ਗਿਆ ਬਹੁਤ।
ਬਦਲਿਆ ਵੀ ਆ ਤੇ ਬਦਲਿਆ ਵੀ ਤੇਜ਼ੀ ਨਾਲ ਵਾ।
ਥੋੜ੍ਹੇ ਆ, ਥੋੜ੍ਹੇ। 10 ਸਾਲਾਂ 'ਚ ਲਾਈਫ ਬਦਲਤੀ ਪੰਜਾਬ ਦੀ।
ਇੱਕ ਦੋ ਡੰਗਰ ਆਏ ਤੇ ਨਹੀਂ ਕੋਈ ਫਾਇਦਾ, ਜਿਹੜਾ 10 ਮਹੀਆਂ ਜਾਂ ਪੰਜ ਮਹੀਆਂ।
ਨਹੀਂ, ਡੰਗਰ ਰੱਖਣੇ ਇਸ ਵੇਲੇ ਘਾਟੇ ਮਨ ਸੌਦਾ। ਜੇਕਰ ਤੁਸੀਂ ਵਧੀਆ
ਨਹੀਂ ਜੀ, ਡੰਗਰ ਘਾਟੇ ਵਾਧਾ ਸੌਦਾ ਨਹੀਂ ਗਾ, ਜਿਹੜੇ ਸਾਂਭਣ ਵਾਲੇ ਆ। ਸਾਡੇ ਇੱਕ ਪ੍ਰਾਹੁਣੇ, ਸਾਡੇ ਪ੍ਰਾਹੁਣੇ ਸ਼ੈੱਡ ਪਾਈ ਆ, ਸਭ ਸ਼ੈੱਡਾਂ ਫੇਲ ਹੋ ਗਈਆਂ।
ਉਹੀ ਮੈਂ ਗੱਲ ਕਰਦਾ।
14-14 ਲੀਟਰ ਮਹੀਆਂ ਦੁੱਧ।
ਇਹਨਾਂ ਨੇ ਨਾ ਸ਼ੈੱਡ ਪਾਈ ਆ ਚਾਟੀਵਿੰਡ, ਉਹਦੇ ਕੋਲ 100 ਗਾਈਂ ਹੋਣੀ ਆ।
ਠੀਕ।
30 ਤੋਂ 35 ਕਿਲੋ ਦੁੱਧ ਦੇਣ ਡਈ ਆ, ਤੇ ਵੇਖੋ ਉਹਦਾ ਕੀ ਘਾਟਾ ਗਾਈਆਂ ਨੂੰ।
ਨਹੀਂ, ਉਹ ਤਾਂ ਵਧੀਆ।
ਤੇ ਫਿਰ ਬਾਹਰਲੇ ਮੁਲਕਾਂ ਨੂੰ ਚੋਂਦੇ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਅਮਰੀਕਾ 'ਚ ਵੇਂਹਦੇ ਹੁੰਦੇ ਹਨਾ, ਤੇ ਉਸ ਤਰ੍ਹਾਂ ਚੋਂਦੇ ਆ। ਸ਼ੈੱਡ ਦਾ ਬੂਹਾ ਖੋਲ੍ਹ ਦੇਣਾ, ਗਾਵਾਂ ਲਾਈਨ 'ਚ ਲੱਗ ਜਾਣਾ। ਦੋ ਬੂਹੇ ਲਾਏ ਸ਼ੈੱਡ ਨੂੰ, ਉਹ ਇੱਕ ਗੇਟ ਇੱਕ ਸਾਣੀ ਗਾਈਆਂ ਵੜਦੀਆਂ ਤੇ ਉਹ ਅੰਦਰ ਚੱਲ ਜਾਂਦੀਆਂ ਨੇ, ਤੇ ਮਸ਼ੀਨਾਂ ਲਾ ਦੇਣੀਆਂ ਤੇ ਦੁੱਧ ਪਤਾ ਨਹੀਂ ਕਿੱਥੇ ਜਾਂਦਾ, ਦੂਜੇ ਅੰਦਰ ਟੈਂਕ ਰੱਖਿਆ, ਉਹ ਜਾਣਾ।
ਆਹ ਭਰੀ ਜਾਣਾ ਟੈਂਕਰ।
ਆਹ, ਟੈਂਕਰ ਹੀ ਖੁੱਲ੍ਹਾ ਪੈਂਦਾ ਰਹਿੰਦਾ।
ਬਾਬਾ, ਆਪਣੇ ਹੱਥੀਂ ਫੇਰ ਹਲ ਵੀ ਵਾਹਿਆ?
ਬੜਾ ਜੀ, ਹਲ ਤੇ ਬਹੁਤ ਜ਼ਿਆਦਾ ਵਾਹਿਆ। ਹਲ, ਖੂਹ।
ਤਾਂਹੀਓਂ ਗੋਡੇ ਪਾਉਣੇ।
ਕਿੱਦਾਂ ਦੀ ਵਾਹੀ ਲੱਗਦੀ ਸੀ ਉਦੋਂ?
ਉਦੋਂ ਦੀ ਵਾਹੀ ਤੇ ਬਈ ਜ਼ੋਰ ਦੀ ਸੀ, ਉਦੋਂ ਤੇ ਅੱਜ ਤਰ੍ਹਾਂ ਦੀ ਗੱਲ ਨਹੀਂ ਸੀ ਨਾ। ਖਾਧਾ ਵੀ ਬੜਾ।
ਉਹ ਦਿਨ ਚੜ੍ਹਦੇ ਨੂੰ ਖੇਤ ਵਾਹ ਲੈਂਦੇ ਸੀ ਜ਼ਿਮੀਂਦਾਰ।
ਖਾਧਾ ਵੀ ਬੜਾ ਵਾ, ਕਿਤੇ ਡੱਬਿਆਂ 'ਚ ਘਿਓ ਚਮਚਿਆਂ ਨਾਲ ਨਹੀਂ ਪਾਉਣਾ, ਡੱਬਾ ਚੁੱਕ ਕੇ ਹੀ ਪੈਣਾ ਜਦੋਂ ਪੈਣਾ।
ਉਦੋਂ ਕਿਹੜੀਆਂ ਖੁਰਾਕਾਂ ਸੀ ਫੇਰ?
ਖੁਰਾਕ ਬੜੀ ਸੀ ਉਦੋਂ ਜੀ, ਜਿਹੜੀ ਮਰਜ਼ੀ, ਇੰਨਾ ਜ਼ੋਰ ਹੀ ਘਿਓ, ਦੁੱਧ, ਘਿਓ, ਕਿਸੇ ਸ਼ੈ ਦੀ ਕੋਈ ਗੱਲ ਘਾਟ ਹੀ ਨਹੀਂ, ਕੋਈ ਗਿਣਨ ਵਾਲੀ ਸ਼ੈ ਕੋਈ ਨਹੀਂ।
ਮੱਖਣ।
ਸ਼ੱਕਰ, ਘੇ ਹੋਣਾ, ਹੁਣ ਕੋਈ ਖਾਂਦਾ ਹੀ ਨਹੀਂ।
ਘਿਓ,
ਇਹ ਘਿਓ ਜੇ ਉਹ ਘਿਓ।
ਸ਼ੱਕਰ ਘਿਓ, ਦੁੱਧ 'ਚ ਘਿਓ, ਰੋਟੀਆਂ 'ਚ ਘਿਓ।
ਸ਼ੱਕਰ 'ਚ ਘਿਓ ਪਾਉਣਾ ਤੇ ਬਾਸਨਾ ਬੜੀ ਹੁੰਦੀ ਸੀ ਘਿਓ 'ਚ।
ਹਾਂ, ਹੁਣ ਤਾਂ ਨਹੀਂ, ਉਦੋਂ ਸਾਰਾ ਕੁਝ ਪਿਓਰ ਸੀ।
ਜਿਹੜੀ ਦੁਪਹਿਰ ਦੀ ਰੋਟੀ ਵਾਢੀ ਕਰਦੇ ਜਾਣੀ, ਉਹ ਸ਼ੱਕਰ ਘਿਓ ਨਾਲ ਜਾਂਦੀ ਹੁੰਦੀ।
ਸਹੀ ਗੱਲ ਆ। ਪਚਦਾ ਵੀ
ਚੰਗਾ ਖੁੱਲ੍ਹਾ ਜਾਣਾ, ਇਹ ਨਹੀਂ ਵੀ ਚਮਚਿਆਂ ਨਾਲ ਪਾਉਣਾ, ਡੱਬਾ ਚੁੱਕ ਕੇ ਘਿਓ ਪਾਉਣਾ।
ਘੇ ਪੀ ਜਾਂਦੇ ਸੀ ਲੋਕ ਕੌਲੀਆਂ ਨਾਲ।
ਕੌਲੀਆਂ ਤੋਂ।
ਆਹ ਗੁੜ ਕਈ ਕੱਢਦੇ ਹੁੰਦੇ।
ਤਾਂ ਤੂੰ ਆਪਣੀ ਹੱਥੀਂ ਫਲੇ ਵਾਹੇ ਆ?
ਫਲੇ ਵਾਹੇ ਆ ਮਾੜੇ ਮੋਟੇ।
ਮਾੜੇ ਮੋਟੇ ਥੋੜ੍ਹੇ।
ਮੈਂ ਤਾਂ ਬਹੁਤ ਵਾਹੇ।
ਖੂਹ ਤੇ ਦਾਅ ਨਾਲ ਵਾਹਿਆ ਹੋਣਾ?
ਖੂਹ ਵੀ ਵਾਹਿਆ, ਪਰ ਜਦੋਂ ਬੇਟ ਚੱਲ ਗਿਆ ਨਾ, ਇੱਥੇ ਆਣ ਕੇ
ਆ ਬੇਟ ਚੱਲ ਗਏ। ਤੇ ਹਲ ਪੂਰਾ ਵਾਹਿਆ?
ਮੀਂਹ ਪੈ ਗਿਆ ਤੁਹਾਡੇ ਗੁਰਦਾਸਪੁਰ 'ਚ।
ਮੀਂਹ ਸਾਡੇ ਤੇ ਮਤਲਬ ਉਹ ਕਾਦੀਆਂ ਦੇ ਇਰਦ ਗਿਰਦ ਨਾ ਵੀ ਇੰਨਾ ਮੀਂਹ ਪੈ ਗਿਆ ਵਾ ਵੀ ਪਾਣੀ ਇੱਕ ਵਾਰੀ ਵਾਹਣਾਂ 'ਚ ਖਲੋ ਗਿਆ।
ਸਾਡੇ ਨਹੀਂ ਪਿਆ।
ਗਲੇ ਪਏ ਆ, ਗਲੇ ਦੱਸਦੇ ਆ ਵੀ ਜਿਹੜੇ ਪਏ ਵੀ ਆ, ਉਹ 100-100 ਗ੍ਰਾਮ ਤੋਂ ਘੱਟ ਗਲਾ ਨਹੀਂ ਗਾ ਪਿਆ।
ਐਡੇ ਐਡੇ ਮੋਟੇ ਪਏ।
ਐਡਾ ਐਡਾ ਮੋਟਾ ਗਲਾ।
ਕਿਰਪਾ ਏਦਾਂ ਦੀ ਕੀਤੀ ਆ ਵੀ ਲੋਕਾਂ ਦੇ ਇੱਧਰ ਪੈ ਗਏ, ਸਾਡੇ ਕਣਕ ਵੱਢ ਲਈ, ਫੇਰ ਪਾਏ ਆ।
ਫੇਰ ਪਾਏ ਆ।
ਗਲੇ ਵੀ ਤੁਹਾਡੇ ਪਾਤੇ ਆ, ਤੁਹਾਡੀ ਫਸਲ ਬਚਾਤੀ।
ਇੱਥੇ ਹੁਣ ਕਿੱਦਾਂ ਲੱਗਦਾ ਵਾ? ਗਹਿਰ ਜਿਹੀ ਤੇ ਇੱਥੇ ਵੀ ਬੜੀ ਬਣੀ ਆ।
ਆ ਹੋ ਜਾਣ।
ਬਾਬਾ ਲਾ ਅੰਦਾਜ਼ਾ, ਪੁਰਾਣਾ ਨੈਟ ਵਾ ਪਿਛਲੇ ਸਮੇਂ ਦਾ।
ਨੇ ਦੱਸਿਆ।
ਤਾਂ ਜਿੱਦਾਂ ਉਹ ਪਿੱਛੇ ਜਿਹੇ ਤੂਫਾਨ ਆਇਆ ਸੀ, ਉਦੋਂ ਤੇ ਮੁਸ਼ਕਲ ਹੀ ਲੈ ਵੀ ਜੇ ਉਦੋਂ
ਤੂਫਾਨ ਨਾ ਆਵੇ, ਮੀਂਹ ਪੈ ਜਾਏ, ਕੋਈ ਚੱਕਰ ਨਹੀਂ।
ਕਣਕਾਂ ਪੱਕੀਆਂ ਸਭ।
ਨਹੀਂ, ਗਹਿਰ ਇੱਥੇ ਵੀ ਚੜ੍ਹੀ ਆ।
ਬਈ ਨ੍ਹੇਰ ਹੋ ਗਿਆ ਜਮਾਂ, ਨ੍ਹੇਰੀ ਨੇ ਸਾਰਾ ਕੁਛ ਲੁਕੋ ਤਾ ਇੱਥੇ। ਚੱਲ ਪਏ ਮੇਰੇ ਜੋੜੀਦਾਰ ਮਾਝੇ ਦੇ ਭਾਈ, ਇਹ ਹੁਣ ਆਪਣੇ ਆਪਣੇ ਘਰਾਂ ਨੂੰ ਚੱਲੇ ਆ। ਪਹਿਲਾਂ ਗੱਲਾਂ ਬਾਤਾਂ ਕੀਤੀਆਂ ਇਹਨਾਂ ਨੇ ਬੈਠ ਕੇ, ਇਹੋ ਜਿਹੇ ਹਾਲਾਤ ਆ ਭਾਈ ਸ਼ੰਭੂ ਮੋਰਚੇ ਤੇ। ਬਾਬਾ, ਕੀ ਹਾਲ ਹੈ? ਪੂਰੀ ਚੜ੍ਹਦੀ ਕਲਾ ਹੈ? ਵਾਹ, ਇਹੋ ਜਿਹੀਆਂ ਰੂਹਾਂ ਭਾਈ ਇੱਥੇ ਜਿਹੜੀਆਂ ਬਾਗੋ ਬਾਗ ਰਹਿੰਦੀਆਂ।
ਬਾਗੋ ਬਾਗ।
ਇਹ ਸੱਚੇ ਪਾਤਸ਼ਾਹ ਦੀ ਮਿਹਰ ਹੈ ਜੀ ਇੱਥੇ। ਹੁਣ ਭਾਈ ਆਹ ਹਨੇਰਾ ਹੋਣ ਕਾਰਨ ਨਾ ਥੋੜ੍ਹਾ ਜਿਹਾ ਕੈਮਰਾ ਲਾਈਟ ਭਾਲਦਾ ਥੋੜ੍ਹੀ ਜਿਹੀ, ਪਰ ਮੈਂ ਕੋਸ਼ਿਸ਼ ਤੁਹਾਨੂੰ ਕਰਦਾ ਫੇਰ ਵੀ ਦਿਖਾਉਣ ਦੀ। ਆਹ ਹਾਲਾਤ ਹੈ, ਇੰਨੀ ਹਨੇਰੀ ਤੂਫਾਨ ਇੱਥੇ ਆ ਰਿਹਾ ਹੈ, ਚੱਲ ਰਿਹਾ ਹੈ। ਦੇਖੋ, ਦਰਖਤ ਵੀ ਐਦਾਂ ਤੁਹਾਨੂੰ ਦੱਸਣਗੇ ਦੇਖ ਕੇ ਵੀ ਭਾਈ ਹਨੇਰੀ ਚੱਲਦੀ ਹੈ ਇੱਥੇ। ਇਹ ਹਾਲਾਤ ਅੱਜ ਸ਼ੰਭੂ ਮੋਰਚੇ ਦੇ ਹੈ ਜੀ। ਚਲੋ, ਵਾਹਿਗੁਰੂ ਦੀ ਕਿਰਪਾ ਹੈ, ਜਿੱਥੇ ਰੱਖੇ ਉੱਥੇ ਹੀ ਰਹਿਣਾ ਦੋਸਤੋ। 90-90, 80-80, 85-85 ਸਾਲ ਦੇ ਬਾਬੇ ਆ ਵੀ ਇਹ। ਹਨੇਰੀ ਬਹੁਤ ਹੀ ਜ਼ਿਆਦਾ ਤੇਜ਼ ਹੈ ਭਾਈ। ਚਲੋ, ਮੈਂ ਵੀ ਹੁਣ ਵੜਦਾ ਆਪਣੇ ਘਰ ਨੂੰ, ਉਹ ਸਾਹਮਣੇ ਮੇਰਾ ਘਰ ਹੈ। ਚੱਲਦੇ ਆਂ ਹੌਲੀ ਹੌਲੀ ਉੱਧਰ ਨੂੰ, ਕਿਉਂਕਿ ਹਨੇਰੀ ਬਾਈ ਖੜ੍ਹਨ ਨਹੀਂ ਦਿੰਦੀ, ਕੰਮ ਨਹੀਂ ਕਰਨ ਦਿੰਦੀ ਬਾਹਰ ਮੈਨੂੰ।